ਅਸੀਂ ਦੋ ਮੁੱਦਿਆਂ ਤੇ ਪ੍ਰੈਸ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਬਈ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਅਮਨੀਤ ਕੌਂਡਲ ਜੀ ਆਈਪੀਐਸ ਜੀ ਦੀ ਦਿਸ਼ਾ ਨਿਰਦੇਸ਼ ਅਨੁਸਾਰ ਯੁੱਧ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਦੇ ਬਰਖਲਾਫ ਜਿਹੜੀ ਸਾਡੀ Bathinda police ਦੀ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਥਾਣਾ ਨਈਆਂਵਾਲ ਦੇ ਐਸਐਚਓ ਸਾਹਿਬ ਤੇ ਇਹਨਾਂ ਦੀ police ਪਾਰਟੀ ਨੂੰ ਉਦੋਂ ਇੱਕ ਬਹੁਤ ਵੱਡੀ ਕੱਲ੍ਹ ਸਫਲਤਾ ਮਿਲੀ ਕਿ ਜਦੋਂ ਮਿਤੀ ਇੱਕੀ ਅੱਠ ਪੱਚੀ ਨੂੰ ਕੱਲ੍ਹ ਏਐਸਆਈ ਲਖਵਿੰਦਰ ਸਿੰਘ ਤੇ ਐਚਸੀ ਆਪਣੇ ਦਲਜੀਤ ਸਿੰਘ, ਕਾਂਸਟੇਬਲ ਰਣਜੀਤ ਸਿੰਘ ਤੇ ਐਸਐਚਓ ਸਾਹਿਬ ਦੀ ਜੇਰੇ ਨਿਗਰਾਨੀ ਜਦੋਂ police ਪਾਰਟੀ ਬ- ਨਾਥਿਆਣਾ ਪਿੰਡ ਤੋਂ ਮਹਿਮਾ ਸਵਾਈ ਸਾਈਡ ਨੂੰ ਜਾ ਰਹੇ ਸੀ, ਤਾਂ ਪੁਲ ਨਹਿਰ ਦੇ ਉੱਤੇ ਇੱਕ ਨੌਜਵਾਨ ਨੂੰ ਸ਼ੱਕੀ ਹਾਲਤ ਵਿੱਚ ਕਾਬੂ ਕਰਕੇ ਜਿਹਦਾ ਨਾਮ ਪਤਾ ਪੁੱਛਿਆ, ਜਿਹਦਾ ਨਾਮ ਹਰਵਿੰਦਰ ਸਿੰਘ ਉਰਫ ਹੈਪੀ ਪੁੱਤਰ ਜਸਵੀਰ ਸਿੰਘ ਵਾਸੀ ਪਿੰਡ ਭਲੂਰ, ਥਾਣਾ ਸਮਾਲਸਰ, ਜ਼ਿਲ੍ਹਾ ਮੋਗਾ, ਤੇ ਜਿਸ ਪਾਸੋਂ ਅਸੀਂ ਪੰਦਰਾਂ ਗ੍ਰਾਮ ਹੈਰੋਇਨ ਬਰਾਮਦ ਬਰਾਮਦ ਕਰਕੇ ਉਸ ਦੇ ਬਰਖਲਾਫ ਮੁਕੱਦਮਾ ਨੰਬਰ ਇੱਕ ਸੌ ਛਿਹੱਤਰ ਐਨ ਇੱਕੀ B N D P X act ਥਾਣਾ ਨਈਆਂਵਾਲ ਵਿਖੇ ਮੁਕੱਦਮਾ ਦਰਜ ਕੀਤਾ। ਤੇ ਇਸੇ ਦੌਰਾਨ ਜਦੋਂ ਅਸੀਂ ਉਸ ਦੀ ਪੁੱਛਗਿੱਛ ਕੀਤੀ ਤੇ ਪਾਇਸ ਆਈਡੀ ਤੋਂ ਤੇ ਥਾਣੇ ਦੇ ਰਿਕਾਰਡ ਤੋਂ ਅਸੀਂ ਇਹ ਚੈੱਕ ਕੀਤਾ, ਤਾਂ ਉਸ ਵਿਅਕਤੀ ਦੇ ਬਰਾ- ਬਰਖਲਾਫ ਤੇਰਾਂ ਮੁਕੱਦਮੇ ਵੱਖ-ਵੱਖ ਪੰਜਾਬ ਦੇ ਵੱਖ-ਵੱਖ ਥਾਣਿਆਂ ਦੇ ਵਿੱਚ, ਜਿਹਦੇ ਵਿੱਚ ਕਤਲ ਦਾ ਮੁਕੱਦਮਾ, ਲੁੱਟ ਖੋਹ ਦੇ ਮੁਕੱਦਮੇ, ਗੈਰ ਕਾਨੂੰਨੀ ਹਥਿਆਰਾਂ ਦੇ ਮੁਕੱਦਮੇ ਤੇ ਦੁਕਾਨ ਅੰਦਰ ਦਾਖਲ ਹੋ ਹੋਣ ਦੇ ਮੁਕੱਦਮੇ ਤੇ police ਪਾਰਟੀ ਉੱਤੇ ਹਮਲਾ ਕਰਨ ਦੇ ਮੁਕੱਦਮੇ ਤੇ ਸਮਗਲਿੰਗ ਦੇ ਮੁਕੱਦਮੇ, ਜਿਹਦੇ ਵਿੱਚ ਇਕਵੰਜਾ ਕਿਲੋ ਉਹ ਤੋਂ ਡੋਡੇ ਚੂਰਾ ਪੋਸਤ ਸਰਦੂਲਗੜ੍ਹ ਵਿਖੇ ਬਰਾਮਦ ਹੋਏ ਸੀ, ਤੇ ਜਿਹਦੇ ਵਿੱਚੋਂ ਉਹ ਇੱਕ ਮੁਕੱਦਮੇ ਦੇ ਵਿੱਚੋਂ ਉਹ ਭਗੌੜਾ ਚੱਲ ਰਿਹਾ ਥਾਣਾ ਸਮਾਲਸਰ ਦਾ, ਤੇ ਦੋ ਮੁਕੱਦਮੇ ਜਿਹਦੇ ਵਿੱਚ ਇੱਕ ਐਸਐਚਓ ਸਮਾਲਸਰ ਤੇ police ਪਾਰਟੀ ਤੇ ਉਸ ਤੇ ਉਹਦੇ ਸਾਥੀਆਂ ਨੇ ਹਮਲਾ ਕੀਤਾ ਸੀ, ਜਿਹਦੇ ਵਿੱਚ ਆਈਪੀਸੀ ਦੀ ਜਿਹੜੀ ਪੁਰਾਣੀ ਆਈਪੀਸੀ ਮੋਟੇ ਤੌਰ ਤੇ ਉਹਦੇ ਤਿੰਨ ਸੌ ਸੱਤ, ਤਿੰਨ ਸੌ ਤਰਵੰਜਾ ਤੇ ਪੱਚੀ ਚੁਰੰਜਾ ਉਣਾਹਠ ਆਰਮਜ਼ ਐਕਟ ਦੇ ਅਧੀਨ ਉਹਦੇ ਤੇ ਮੁਕੱਦਮਾ ਦਰਜ ਸੀਗਾ, ਤੇ ਉਹਦੇ ਵਿੱਚੋਂ ਉਹ ਭਗੌੜਾ ਚੱਲ ਰਿਹਾ ਸੀ, ਉਹਦੀ ਗ੍ਰਿਫਤਾਰੀ ਬਾਕੀ ਆ। ਤੇ ਇੱਕ ਹੋਰ ਮੁਕੱਦਮਾ ਪਿੰਡ ਭਲੂਰ ਵਿਖੇ ਹੀ ਮੁਕੱਦਮਾ ਨੰਬਰ ਛੇ, ਉਹ ਉਹਦੇ ਵਿੱਚ ਉਸਨੇ ਇੱਕ ਦੁਕਾਨ ਅੰਦਰ ਦਾਖਲ ਹੋ ਕੇ ਨਾਲੇ ਤਾਂ ਦੁਕਾਨਦਾਰ ਨੂੰ ਜ਼ਖਮੀ ਕਰਤਾ ਸੀ, ਨਾਲੇ ਲੁੱਟ ਖੋਹ ਕਰਤੀ ਸੀ। ਉਸ ਮੁਕੱਦਮੇ ਦੇ ਵਿੱਚੋਂ ਵੀ ਉਹ ਉਹਦੀ ਗ੍ਰਿਫਤਾਰੀ ਬਾਕੀ ਸੀ।
ਸਰ ਜੀ, ਇੰਨੇ ਕੁ ਪਰਚੇ ਹੋਣ ਦੇ ਮਤਲਬ ਬਾਹਰ ਤੁਰਿਆ ਫਿਰਦਾ ਉਸ ਤੇ ਜਿਹੜੇ ਜ਼ਮਾਨਤ ਤੇ ਸੀ ਕੀ ਕੀ ਕਹਾਣੀ?
ਕਾਰਨ ਕੀ ਕੀ ਕਾਰਨ ਕੀ ਹੈ ਉਹਦਾ?
ਦੇਖੋ, ਉਹ ਜਿਹੜੇ ਬਾਕੀ ਮੁਕੱਦਮੇ ਸੀਗੇ ਉਹਦੇ ਵਿੱਚੋਂ ਕੁਛ ਦੇ ਵਿੱਚੋਂ ਤਾਂ ਉਹਦੇ ਜੇ ਪੰਜ ਮੁਕੱਦਮੇ ਜਿਹੜੇ ਹੈਗੇ ਆ ਉਹ ਮਾਨਯੋਗ ਅਦਾਲਤ ਦੇ ਵਿੱਚ ਬੇਲ ਤੋਂ ਬਾਅਦ ਉਹ ਜੇਰੇ ਸਮੇਤ ਕੋਰਟ ਦੇ ਵਿੱਚ ਚੱਲ ਰਹੇ ਆ, ਤੇ ਬਾਕੀ ਉਹ ਇੱਕ ਮੁਕੱਦਮੇ ਦੇ ਵਿੱਚੋਂ ਜਦੋਂ ਉਹਨੇ police ਪਾਰਟੀ ਦੇ ਨਾਲ ਉਹਦਾ ਉਹਨੇ ਹਮਲਾ ਕੀਤਾ, ਉਸ ਤੋਂ ਬਾਅਦ ਉਹ ਭਗੌੜਾ ਹੋ ਗਿਆ ਸੀ। ਕੋਰਟ ਨੇ ਵੀ ਉਹਨੂੰ ਭਗੌੜਾ ਕੀਤਾ ਭਗੌੜਾ ਕਰਾਰ ਦਿੱਤਾ ਸੀ ਤੇ ਸਾਡੀਆਂ police ਪਾਰਟੀਆਂ ਉਹਦੀ ਮੁਸਤੈਦੀ ਦੇ ਨਾਲ ਭਾਲ ਕਰ ਰਹੀਆਂ ਸੀ।
ਡੀਐਸਪੀ ਸਾਹਿਬ, ਜੇ ਗੱਲ ਕਰੀਏ ਜਿਵੇਂ ਤੇਰਾਂ ਮੁਕੱਦਮੇ ਹੈ, ਜੋ ਵਾਰ-ਵਾਰ ਕ੍ਰਾਈਮ ਕਰਦਾ ਹੈ ਵਿਅਕਤੀ, ਉਸ ਤੇ ਕੋਈ ਬੀਐਨਐਸ ਦੀ ਕੋਈ ਐਕਸਟਰਾ ਧਾਰਾ ਵੀ ਲਗਾਈ ਜਾਂਦੀ ਹੈ?
ਉਹਦੇ ਤੇ ਜਿਹੜਾ ਹੈਗਾ ਬੀਐਸਐਨ ਦੀਆਂ ਹੁਣ ਜਿਹੜੇ ਨਵੇਂ ਕਾਨੂੰਨ ਦੇ ਮੁਤਾਬਕ ਬੜੀਆਂ ਸਖਤ ਧਾਰਾਵਾਂ ਇੱਕ ਸੌ ਗਿਆਰਾਂ ਬੀਐਨਐਸਐਸ ਦੇ ਅਧੀਨ ਉਹ ਧਾਰਾ ਲੱਗ ਲੱਗ ਸਕਦੀ ਆ। ਬਾਕੀ ਅਸੀਂ ਉਹ ਹਰ ਪ੍ਰਕਾਰ ਦੇ ਨਾਲ ਉਹਦਾ ਜਿਨ੍ਹਾਂ ਨੇ ਉਹਦੀ ਬੇਲ ਦਿੱਤੀ ਜਾਂ ਉਹਦੀ ਜਿਹੜੀ ਪ੍ਰਾਪਰਟੀ ਆ, ਨਵੇਂ ਕਾਨੂੰਨ ਦੇ ਅਨੁਸਾਰ ਉਹਦੀ ਪ੍ਰਾਪਰਟੀ ਨੂੰ ਵੀ ਅਟੈਚ ਕਰਵਾਵਾਂਗੇ ਤੇ ਉਹਨੂੰ ਸਲਾਖਾਂ ਪਿੱਛੇ ਪਹੁੰਚਾ ਕੇ ਤੇ ਉਹਨੂੰ ਸਜ਼ਾ ਦੇ ਅੰਜਾਮ ਤੱਕ ਪਹੁੰਚਾਵਾਂਗੇ।
ਤੇ ਬਠਿੰਡੇ ਕੀ ਕਰਨ ਆਉਂਦਾ ਸੀ? ਸਿਵਲ ਲਾਈਨ 'ਚ ਦੋ ਸੌ ਦੋ ਦੋ ਹਜ਼ਾਰ ਤੇਈ 'ਚ ਵੀ ਮਾਮਲਾ ਦਰਜ ਹੋਇਆ, ਹੁਣ ਵੀ ਦਰਜ ਹੋਇਆ। ਬਠਿੰਡੇ ਤੇ ਕੀ ਲਿੰਕ ਸੀ, ਕੀ ਕਰਨ ਆਉਂਦਾ ਸੀ?
ਇਹ ਦੇਖੋ, ਜਿਹੜੇ ਅਪਰਾਧੀ ਕਿਸਮ ਦੇ ਲੋਕ ਆ, ਇਹ ਜਿਹੜੇ ਅਪਰਾਧ ਕਰਨ ਦੀ ਮਨਸ਼ਾ ਦੇ ਨਾਲ, ਦੇਖੋ ਇਹਦੇ ਤੇ ਮਾਨਸਾ ਜ਼ਿਲ੍ਹੇ ਦੇ ਵਿੱਚ, ਮੋਗਾ ਜ਼ਿਲ੍ਹੇ 'ਚ, Bathinda, ਇਹ ਵੱਖ-ਵੱਖ ਜਗ੍ਹਾ ਤੇ ਇਹ ਘੁੰਮਦੇ ਰਹਿੰਦੇ।
ਇਹ ਕੰਮ ਕੀ ਕਰਦਾ ਸੀ ਸਰ ਤੇ ਉਮਰ ਕਿੰਨੀ ਹੈ ਜੀ?
ਸਰ, ਜਿਹੜੇ ਅਸਲਾ
ਇਹਦੀ ਤਕਰੀਬਨ ਸਤਾਈ ਕੁ ਸਾਲ ਦੀ ਇਹਦੀ ਉਮਰ ਆ ਤੇ ਇਹ ਇੱਕ ਜਿਹੜੇ ਮੁਕੱਦਮਿਆਂ ਦੇ ਬੇਸ ਤੇ ਤਾਂ ਦੇਖੋ ਇਹ ਇਹ ਨੌਜਵਾਨ ਜਿਹੜਾ ਹੈਗਾ ਇਹ ਵਿਹਲੜ ਤੇ ਆ ਮਤਲਬ ਕ੍ਰਿਮੀਨਲ ਮਾਈਂਡਡ ਵਿਅਕਤੀ ਸੀ।
ਸਰ, ਜਿਹੜੇ ਅਸਲਾ ਯੂਜ਼ ਕਰਦਾ ਕਿ ਕਿਹੜਾ ਅਸਲਾ ਯੂਜ਼ ਕਰਦਾ ਉਹਨਾਂ ਦਾ?
ਕਿਸੇ ਗੈਂਗ ਨਾਲ ਗੈਂਗ ਨਾਲ
ਲਾਇਸੈਂਸੀ ਹੁੰਦਾ ਜਾਂ ਕਿੱਥੋਂ ਲੈ ਕੇ ਆਉਂਦਾ?
ਨਹੀਂ, ਅਸਲਾ ਤਾਂ ਇਹ ਦੋ ਨੰਬਰ ਦਾ ਹੀ। ਇਹਦੇ ਜਿਹੜੇ ਸਾਥੀਆਂ ਤੋਂ ਤਿੰਨ ਪਿਸਟਲ ਉਹਨਾਂ ਨੇ ਬਰਾਮਦ ਕੀਤੇ ਆ ਸਮਾਲਸਰ ਵਾਲਿਆਂ ਤੋਂ। ਅਸੀਂ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕਰ ਰਹੇ ਹਾਂ। ਇਹਨਾਂ ਕੋਲੇ ਅਸਲਾ ਤੋਂ ਗੈਰ ਕਾਨੂੰਨੀ ਹੁੰਦਾ ਇਹਨਾਂ।
ਇਹ ਜਿਹੜੇ ਗੈਂਗ ਨਾਲ ਤਾਂ ਨਹੀਂ ਸੀ ਕਿਸੇ ਨਾਲ ਸੰਬੰਧ ਰੱਖਦਾ? ਇੰਨੇ ਮਾਮਲੇ ਦਰਜ ਆ, ਹਜੇ ਤੱਕ ਕੋਈ ਸਾਹਮਣੇ ਆਈ ਗੱਲ?
ਇਹ ਅਸੀਂ ਇਸ ਦੀ ਪੜਤਾਲ ਡੂੰਘਾਈ ਦੇ ਨਾਲ ਰਿਮਾਂਡ ਇਹਦਾ ਲੈ ਕੇ ਇਹਦੀ ਪੁੱਛਗਿੱਛ ਕਰਕੇ ਜੋ ਵੀ ਤੱਥ ਹੋਏ ਉਹ ਸਾਹਮਣੇ ਲੈ ਕੇ ਆਵਾਂਗੇ।